Wow. ਮੈਂ ਜੀ ਏ ਸੱਤ ਸਾਲ ਦੀ ਉਮਰ ਦਸਤ ਜਦੋਂ ਸੈਂਟਰ ਖਾਲਸਾ ਜਦੀਮ ਖਾਨੇ ਵਿਖੇ ਸਾਡੇ ਮਾਪਿਆਂ ਦਾ ਹਲ ਕਰਾਇਆ ਸਾਨੂੰ ਤੇ ਉੱਥੇ ਅਸੀਂ ਦਸਵੀਂ ਤੱਕ ਜਿਹੜੀ ਬਰੇਲ ਲਿਪੀ ਦੇ ਨਾਲ ਪੜ੍ਹਾਈ ਕੀਤੀ ਤੇ ਪਲੱਸ 1 ਪਲੱਸ 2 ਸੀਨੀਅਰ ਸਕੈਂਡਰੀ ਸਕੂਲ ਵਿਖੇ ਕੀਤੀ ਤੇ ਸੰਗੀਤ ਦੇ ਖੇਤਰ ਦੇ ਵਿੱਚ ਵੀ ਉੱਥੇ ਭਾਈ ਮਿੰਦਰ ਸਿੰਘ ਓਸਤਾਦ ਜੀ ਤੇ ਭਾਈ ਰਣਜੀਤ ਸਿੰਘ ਓਸਤਾਦ ਜੀ ਦੇ ਪਾਸੋਂ ਸਿੱਖਿਆ ਜਿਹੜੀ ਗ੍ਰਾਂਟ ਕੀਤੀ ਤੇ ਗੁਰਬਾਣੀ ਜਿਹੜੀ ਸਭ ਤੋਂ ਵੱਡੀ ਚੀਜ਼ ਹੈ ਤੁਸੀਂ ਭਾਈ ਸਕਤਰ ਸਿੰਘ ਓਸਤਾਦ ਜੀ ਦੇ ਪਾਸੋਂ ਹਾਸਲ ਕੀਤੀ। ਹੋਰ ਕੀ ਕੀ ਹੋਰ ਸਿਰਫ ਤਬਲਾ ਹਾਰਮੋਨੀਅਮ ਤੇ ਗੁਰਬਾਣੀ ਤੇ ਬਰੇਲ ਲਿਪੀ ਅੱਗੇ ਪੜਨ ਦੀ ਵੀ ਕੋਸ਼ਿਸ਼ ਕੀਤੀ ਤੁਸੀਂ ਜੀ ਹਾਂ ਜੀ ਦੇਖਿਓ ਨਹੀਂ ਸਿੱਧੇ ਚਲੇ 2022 ਦੇ ਵਿੱਚ ਫੇਪਰ ਦਿੱਤਾ ਸੀ ਇੱਕ ਤੇ ਬਾਅਦ ਚ ਰੈਕਟਰ ਨਾ ਹੋਣ ਦੇ ਕਾਰਨ ਫਿਰ ਮੈਂ ਉੱਥੇ ਨਹੀਂ ਕਰ ਸਕਿਆ ਗਵਰਨਮੈਂਟ ਵਾਲੇ ਜਿਹੜੇ ਲਾਨ ਵੀ ਗਏ ਸੀ ਉੱਥੇ ਜਾਣੇ ਮੈਂ ਉੱਥੇ ਮਤਲਬ ਇੱਕ ਤਨਾ ਕੋ ਜਿਹੜੀ ਟੀਚਰ ਨਹੀਂ ਸੀ ਹੈਗੀ ਬਰੇਲੀ ਲਿਪੀ ਦੇ ਹਨਾ ਤੇ ਦੂਸਰੇ ਪਾਸੇ ਜਿਹੜਾ ਅਜਿਸਟਰ ਨੰਬਰ ਸੀ ਨਹੀਂ ਸੀ ਕਟਵਾਇਆ ਇਸ ਕਰਕੇ ਕੀ ਕਰਨਾ ਚਾਹੁੰਦੇ ਹੋ ਅੱਗੇ ਪੜਨਾ ਚਾਹੁੰਦੇ ਕੀ ਕੀ ਪੜਨਾ ਚਾਹੁੰਦੇ اے ਬੀਏ ਪੜਾਈ ਇਹ ਕਰਨਾ ਚਾਹਦੇ ਹੋ ਜਾਂ ਸੰਗੀਤ ਦੇ ਨਹੀਂ ਨਹੀਂ ਦੋਨੇ ਹੀ ਰੀ ਦੋਨੇ ਬੰਦੇ ਕੋ ਹੁਣ ਤਾਂ ਚਲੋ ਠੀਕ ਹੁੰਦਾ ਮੈਂ ਸਮਾਜਿਕ ਵਿਸਥਾਵਾ ਨੂੰ ਤੇ ਸਰਕਾਰਾਂ ਨੂੰ ਚਲੋ ਇਹ ਅਪੀਲ ਕਰਦਾ ਕਿ ਸਾਡੇ ਬਲੈਂਡਾਂ ਤੇ ਕਿਤੇ ਨਾ ਕਿਤੇ ਵਧੀਆ ਤਰੀਕੇ ਦੀ ਬਰੇਲ ਜਿਹੜੀ ਆ ਹੋਣੀ ਚਾਹੀਦੀ ਆ ਹਰ ਇੱਕ ਜ਼ਿਲ੍ਹੇ ਦੇ ਵਿੱਚ ਹੋਣੀ ਚਾਹੀਦੀ ਹੈ ਦੇਖੋ ਜੀ ਜਿਹੇ ਨੌਜਵਾਨ ਜਿਹੜੇ ਕੋਈ ਸਰੀਰਕ ਕਮੀ ਲੈ ਕੇ ਆਉਂਦੇ ਨੇ ਦੁਨੀਆ ਤੇ ਪਰਮਾਤਮਾ ਉਹਨਾਂ ਨੂੰ ਕੁਝ ਅਜਿਹੇ ਵੀ ਨਾਲ ਦੇ ਦਿੰਦਾ ਹੈ ਜਿੱਤੇ ਨਾਲ ਉਹ ਆਪਣੀ ਜ਼ਿੰਦਗੀ ਨੂੰ ਬੈਲੈਂਸ ਰੱਖ ਕੇ ਜੀ ਸਕਦੇ ਨੇ ਜਾਂ ਉਸ ਨੂੰ ਆਪਣੇ ਆਪਣੀ ਲਾਈਫ ਜਿਹੜੀ ਹੈ ਉਹਨੂੰ ਉਹਦਾ ਪ੍ਰਵਾਹ ਚਲਾ ਸਕਦੇ ਨੇ ਹੁਣ ਗੁਲਸ਼ਨ ਸਿੰਘ ਜੀ ਨੇ ਭਾਵੇਂ ਨੇਤਰਹੀਣ ਨੇ ਲੇਕਿਨ ਇਹਨਾਂ ਦੇ ਹੌਸਲੇ ਬੜੇ ਬਲੰਤ ਨੇ ਇਹਨਾਂ ਨੂੰ ਪ੍ਰਮਾਤਮਾ ਨੇ ਇਹ ਜਿਹੜਾ ਹਨਰ ਦਿੱਤਾ ਹੈ ਇਹ ਗਾ ਵੀ ਸਕਦੇ ਨੇ ਇਹ ਇਨਸਟਰੂਮੈਂਟ ਵੀ ਵਜਾ ਸਕਦੇ ਨੇ ਹਾਰਮੋਨੀ ਬੜਾ ਅੱਛਾ ਪਲੇ ਕਰਦੇ ਨੇ ਤਬਲਾ ਅੱਛਾ ਪਲੇ ਕਰਦੇ ਨੇ ਜਿਸ ਦਾ ਇਹਨਾਂ ਨੂੰ ਬਹੁਤ ਬੈਨੀਫਿਟ ਹੋ ਰਿਹਾ ਹੈ ਉਹਦੇ ਨਾਲ ਕੀ ਕਰਦੇ ਨੇ ਇਹ ਸਾਡੇ ਗੁਰਦਰਾ ਸਾਹਿਬ ਗੁਰਦਰਾ ਟਾਲੀ ਸਾਹਿਬ ਬਾਬਾ ਸ਼੍ਰੀਚੰਦ ਜੀ ਦਾ ਗੁਰਦਰਾ ਸਾਹਿਬ ਉੱਥੇ ਵੀ ਸੇਵਾ ਨਵਾਉਂਦੇ ਨੇ ਸਾਡੇ ਗੁਰਦੁਰਾ ਪੰਡਿਤ ਜਧਨਾਰਥ ਪਿੰਡ ਗਲੜੀ ਵਿਖੇ ਇਹ ਟੀਵੀ ਸੇਵਾ ਨਭੁੰਦੇ ਨੇ ਤੇ ਜਿਹੜੇ ਬਾਕੀ ਜਥੇ ਨੇ ਇਹ ਉਹਨਾਂ ਦੇ ਨਾਲ ਦੂਸਰੇ ਸਮਾਗਮਾਂ ਤੇ ਵੀ ਚਲੇ ਜਾਂਦੇ ਨੇ ਪਿੰਡਾਂ ਵਿੱਚ ਟੂਰਟਨ ਕਰਨ ਨੂੰ ਚਲੇ ਜਾਂਦੇ ਨੇ ਜੇ ਕਿਸੇ ਗੁਰਦੁਰਾ ਸਾਹਿਬ ਵਿੱਚ ਕੋਈ ਸਮਾਗਮ ਹੁੰਦਾ ਹੈ ਤੇ ਉੱਥੇ ਵੀ ਆਪਣੀ ਸੇਵਾ ਦੇਂਦੇ ਨੇ ਜਿਹੇ ਬੱਚਿਆਂ ਵਾਸਤੇ ਸਾਰਿਆਂ ਨੂੰ ਅੱਗੇ ਆਉਣਾ ਚਾਹੀਦਾ ਉਹਦੇ ਵਿੱਚ ਸਰਕਾਰਾਂ ਦਾ ਵੀ ਹੱਥ ਹੋਣਾ ਚਾਹੀਦਾ ਸਰਕਾਰਾਂ ਦੀ ਵੀ ਦੇਣ ਹੋਣੀ ਚਾਹੀਦੀ ਹੈ ਸਮਾਜਿਕ ਸੰਸਥਾਵਾਂ ਦੀ ਵੀ ਦੇਣ ਹੋਣੀ ਚਾਹੀਦੀ ਹੈ ਜਿਹੜੇ ਲੋਕਲ ਲੋਕ ਨੇ ਪਿੰਡ ਵਾਸਤੇ ਪਿੰਡ ਦੇ ਵਾਸੀ ਨੇ ਜਾਂ ਏਰੀਆ ਦੇ ਵਾਸੀ ਨੇ ਜਿਹੜੇ ਪਹੁੰਚ ਰੱਖਦੇ ਨੇ ਜਿਹਨਾਂ ਜਿਹੜੇ ਆਰਥਿਕ ਤੌਰ ਤੇ ਸਮਰੱਥ ਨੇ ਜਾਂ ਕਿਸੇ ਐਨਜੀਓ ਨਾਲ ਜੁੜੇ ਹੋਏ ਨੇ ਜਾਂ ਕਿਸੇ ਸਮਾਜ ਸੇਵੀ ਸੰਸਥਾ ਨਾਲ ਜੁੜੇ ਹੋਏ ਨੇ ਜਾਂ ਇਦਾਂ ਦੀ ਸੋਚ ਰੱਖਦੇ ਨੇ ਕਿ ਅਸੀਂ ਉਹਨਾਂ ਲੋਕਾਂ ਦੀ ਮਦਦ ਕਰਨੀ ਹੈ ਜਿਹੜੇ ਜ਼ਰੂਰਤਮੰਦ ਨੇ ਤੇ ਉਹਨਾਂ ਨੂੰ ਅੱਗੇ ਆਉਣਾ ਚਾਹੀਦਾ ਵਾ ਤੇ ਜਿਹੜਾ ਮੇਨ ਰੋਲ ਜਿਹੜਾ ਹੈ ਮੈਂ ਇਸ ਵਿੱਚ ਸਰਕਾਰਾਂ ਦਾ ਤੇ ਜੇ ਇੱਕ ਕੁਈ ਧਾਰਮਿਕ ਸੰਸਥਾਵਾਂ ਜਿਹੜੀਆਂ ਸਪੈਸ਼ਲੀ ਇਸ ਵਾਸਤੇ ਬਣੀਆਂ ਨੇ ਜਿਵੇਂ ਤੁਸੀਂ ਜ਼ਿਕਰ ਕੀਤਾ ਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ ਤੇ ਉਹਨਾਂ ਦੀ ਵੀ ਡਿਊਟੀ ਬਣਦੀ ਹੈ ਉਹ ਵੀ ਇਹਨਾਂ ਅਜਿਹੇ ਬੱਚਿਆਂ ਦਾ ਧਿਆਨ ਰੱਖਣਾ ਕਿੱਦਾਂ ਦਾ ਇਹਨਾਂ ਦਾ ਜੀਵਨ ਚੱਲ ਰਿਹਾ ਹੈ ਇਸ ਲਈ ਮਾਤਾ ਜੀ ਨੂੰ ਕਿੰਨੀ ਕਮਿਹਨਤ ਕਰਨੀ ਪੈ ਰਹੀ ਹੈ ਔਰ ਗੁਜਰੀ ਜੀ ਕਿੰਨੀ ਕਮਿਹਨਤ ਕਰ ਰਹੇ ਹਨ ਪ੍ਰਤੱਖ ਨੂੰ ਪ੍ਰਮਾਨ ਕੀ ਜੀ ਜੀਵਨ ਜਿਹੜਾ ਇਹਨਾਂ ਦਾ ਚੱਲ ਰਿਹਾ ਹੈ ਇਹਦੇ ਵਿੱਚ ਤਾਂ ਦੱਸਣ ਦੀ ਜ਼ਰੂਰਤ ਨਹੀਂ ਹੈ ਇਹ ਤਾਂ ਜਗ ਜਾ ਰਿਹਾ ਤੁਸੀਂ ਦੇਖ ਸਕਦੇ ਹੋ ਕਿ ਕਿਹੜੇ ਹਾਲਾਤਾਂ ਦੇ ਵਿੱਚ ਇਹ ਰਹਿ ਰਹੇ ਨੇ ਇਹਨਾਂ ਕੋਲ ਪਹਿਲਾਂ ਇੱਕ ਕਮਰਾ ਹੁੰਦਾ ਸੀ ਕੱਚਾ ਕਮਰਾ ਹੁੰਦਾ ਸੀ ਰਸੋਈ ਬਾਹਰ ਸੀ ਉਹਦੇ ਉੱਤੇ ਤਰਪਾਲ ਪਾਈ ਹੁੰਦੀ ਸੀ ਬਰਸਾਤਾਂ ਦੇ ਵਿੱਚ ਠੰਡਾਂ ਦੇ ਵਿੱਚ ਗਰਮੀਆਂ ਦੇ ਵਿੱਚ ਉੱਥੇ ਹੀ ਕੰਮ ਕਰਦੇ ਸੀ ਕਮਰੇ ਦੇ ਵਿੱਚ ਪੂਰਾ ਪਰਿਵਾਰ ਰਹਿੰਦਾ ਸੀ ਹੁਣ ਇੱਕ ਸੰਸਥਾ ਨੇ ਇੱਕ ਕਮਰਾ ਬਣਾ ਕੇ ਦਿੱਤਾ ਗ੍ਰਾਂਟ ਮਿਲੀ ਹੈ ਤੇ ਉਸ ਦੇ ਨਾਲੇ ਕੰਸਟਰਕਸ਼ਨ ਚੱਲ ਰਹੀ ਹੈ ਇਹ ਤੁਸੀਂ ਦੇਖ ਸਕਦੇ ਹੋ ਤੇ ਮਾਤਾ ਜੀ ਨੂੰ ਕਾਫੀ ਮਿਹਨਤ ਕਰਕੇ ਲੋਕਾਂ ਦੇ ਘਰਾਂ ਵਿੱਚ ਜਾ ਕੇ ਕੰਮ ਕਰਕੇ ਬਰਤਨ ਮਾਂਜ ਕੇ ਕੱਪੜੇ ਧੋ ਕੇ ਪੀਣ ਕਰਕੇ ਉਹਦਾ ਨਾ ਗੁਜ਼ਾਰਾ ਕਰਦੇ ਨੇ ਤੇ ਆਪਣੇ ਬੱਚੇ ਮਿਹਨਤ ਕਰਕੇ ਗੁਜ਼ਾਰਾ ਕਰਦੇ ਜੇ ਤੁਸੀਂ ਅਪੀਲ ਕਰਨਾ ਚਾਹੋਗੇ ਗੁਲਸ਼ਨ ਜੀ ਲਈ ਕਰ ਸਕਦੇ ਇਹਨਾਂ ਦੇ ਪਰਵਾਰ ਲਈ ਕਰ ਸਕਦੇ ਮੈਂ ਤਾਂ ਸਰਕਾਰਾਂ ਨੂੰ ਵੀ ਸਮਾਜ ਸੇਵੀ ਸੰਸਥਾਵਾਂ ਨੂੰ ਵੀ ਇਹੋ ਅਪੀਲ ਕਰਨੀ ਚਾਹੁੰਦਾ ਕਿ ਉਹ ਆਪਣੀ ਜਿੰਨੀ ਹیثیت ਰੱਖਦੇ ਨੇ ਪਹੁੰਚ ਰੱਖਦੇ ਨੇ ਉਹਦੇ ਮੁਤਾਬਕ ਇਹ ਨੌਜੋਨਾ ਦੀ ਮਦਦ ਕੀਤੀ ਜਾਵੇ ਤਾਂ ਜੋ ਉਹ ਵੀ ਇੱਕ ਸਧਾਰਨ ਤੇ ਵਧੀਆ ਜ਼ਿੰਦਗੀ ਜੀ ਸਕਣ